ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਗਾਇਸ। ਤੇ ਅੱਜ ਆਪਾਂ ਇੱਕ ਕਰਨ ਲੱਗੇ ਆਂ ਫੇਕ, ਕਿਉਂਕਿ ਆਪਾਂ ਇੱਕ ਚੈਲੰਜ ਕਰਨਾ ਅੱਜ ਆਹ ਬਣਾ ਕੇ ਮੈਂਗੋ ਸ਼ੇਕ, ਵੀ ਕਿਹੜਾ ਕਿੰਨੇ ਸੈਕਿੰਡਾਂ 'ਚ ਪੀਂਦਾ। ਤੇ ਉਦੋਂ ਗਾਂਹ ਤੁਸੀਂ ਸਾਨੂੰ ਸਪੋਰਟ ਕਰਨੀ ਵੀ ਕਿਹੜਾ ਬੰਦਾ ਘੈਂਟ ਆ ਤੇ ਕਿਹੜਾ ਬੰਦਾ ਸਲੋ ਆ। ਤੇ ਇੱਧਰ ਇੱਕ ਆ ਨਿੱਕੀ ਜਿਹੀ ਲਾਡੋ ਆ ਗਈ ਸਾਡੀ, ਇਹ ਵੀ ਕੰਮ 'ਚ ਵੈਸੇ ਪੂਰਾ ਹੱਥ ਪਾਉਂਦੀ ਹੈ, ਯੋਗਦਾਨ ਦਿੰਦੀ ਹੈ, ਪਰ ਇਹ ਕਰਨ ਕਰਾਉਣ ਜੋਗੀ ਕੁਝ ਨਹੀਂ ਕਰਦੀ, ਕੰਮ ਪੁੱਠੀ ਆ। ਕਿਉਂ ਹੁਣ ਇਹ ਜੋੜ ਜੋੜ ਵੇਂਹਦੀ ਆ ਵੀ ਕਿਹੜਾ ਵੱਜਦਾ ਹੈ ਨਹੀਂ, ਕਿਉਂ? ਤੇ ਹੁਣ ਆਪਾਂ ਜਦੋਂ ਬਣ ਗਿਆ ਤੇ ਉਦੋਂ ਤੁਹਾਨੂੰ ਵਿਖਾਵਾਂਗੇ, ਚੈਲੰਜ ਕਰਾਂਗੇ ਤੇ ਤੁਸੀਂ ਸਾਨੂੰ ਕਰਨੀ ਆ ਸਪੋਰਟ ਜਿੰਨੀ ਕਰ ਸਕਦੇ ਆ। ਥੋੜ੍ਹੇ ਜਿਹੇ ਦੇਸੀ ਆ ਤੇ ਆਪਾਂ ਤਾਂ ਫਿਰ ਕੰਮ ਦੇਸੀਆਂ ਵਾਲੇ ਕਰਦੇ ਆ। ਖੰਡ ਦਿੱਤੀ ਆਪਾਂ ਪਾ ਤੇ ਹੁਣ ਇਹ ਤੋਂ ਅੱਗੇ
ਇਹ ਅੱਗੇ ਚੈਰੀ ਪਾਉਣੀ ਹੈ ਵਿੱਚ ਕਿ ਬਣਾ ਕੇ?
ਬਣਾ ਕੇ ਪਾ ਲਾਂਗੇ। ਹੋਰ ਇਹ 'ਚ ਦੁੱਧ?
ਹਾਂ, ਦੁੱਧ ਪਾ ਲਾ। ਉਹ ਪਿਆ ਡੋਲੂ ਚ। ਹਾਂ, ਗਲਾਸ ਕੁ ਤਾਂ ਪਾ ਹੀ ਲੈ। ਫਿਰ ਆਪਾਂ ਲਾਵਾਂਗੇ ਕੰਪੀਟੀਸ਼ਨ ਪੀਣ ਦਾ, ਕਿਹੜਾ ਪਹਿਲਾਂ ਪੀਂਦਾ ਏ, ਦਰਾਣੀ ਜਠਾਣੀ।
ਆਹ ਪਾਤਾ ਜੀ ਆਪਾਂ ਚੱਕੋ ਦੁੱਧ ਘਰ ਦਾ, ਜਿਹੜਾ ਪੀਂਦਾ ਦੁੱਧ ਤੇ ਉਹ ਰਹਿੰਦਾ ਸਦਾ ਸ਼ੁੱਧ।
ਦੁੱਧ ਤੇ ਕੰਮ ਸੁੱਧ।
ਹਾਂ।
ਹੁਣ ਆਪਾਂ ਬਣਾ ਕੇ ਵਿਖਾਉਣੇ ਆ।
ਜੀ ਹੁਣ ਆਪਾਂ ਇਹਦੇ ਪਾਉਣ ਲੱਗੇ ਹਾਂ, ਚੱਕਰ ਦੇਣ ਲੱਗੇ ਇਹਨੂੰ, ਦੇ ਤੇ ਚੱਕਰ, ਬਲੱਡ ਵਧ ਗਿਆ ਲੱਗਦਾ ਇਹਦਾ। ਇਹ ਬਣ ਰਿਹਾ ਜੀ ਮੈਂਗੋ ਸ਼ੇਕ, ਮੈਂਗੋ ਸ਼ੇਕ। ਪੀ ਕੇ ਵੀ ਬੰਦੇ ਨੂੰ ਆਈਂ ਚੱਕਰ ਆਉਣੇ ਆ, ਵੇਖੀ ਨਾੜਾਂ 'ਚ ਫੈਲਰਦਾ ਤੇ ਫੇਰ ਭੱਜ ਭੱਜ ਕਰੂ ਕੰਮ। ਹੋ ਗਿਆ ਜੀ ਬਰਫ਼, ਕਿਉਂਕਿ ਠੰਡਾ ਵੀ ਜ਼ਰੂਰੀ ਆ। ਆਪਾਂ ਹੁਣ ਲੱਗੇ ਆਂ ਗਲਾਸਾਂ ਵਿੱਚ ਪਾਉਣ। ਲਓ ਜੀ, ਆ ਟਿੱਡੀ ਨੂੰ ਫੜਾ ਦਾ, ਵੇਖੋ ਇੱਧਰ। ਹਾਂ ਗਾਇਸ, ਹੁਣ ਆਪਾਂ ਕਰਨ ਲੱਗੇ ਆ ਚੈਲੰਜ ਤੇ ਮੈਂ ਬੈਠੀ ਆ ਤੇ ਆ ਛੋਟੀ ਆ ਕੇ ਬਹਿ ਗਈ, ਮਤਲਬ ਅਸੀਂ ਆ ਦਰਾਣੀ ਜਠਾਣੀ ਤੇ ਨਾਲੇ ਭੈਣਾਂ। ਤੇ ਹੁਣ ਆਪਾਂ ਲੱਗੇ ਆ ਜੂਸ।
ਜੂਸ ਸ਼ੇਅਰ ਕਰਨ।
ਮੈਨੂੰ ਲੱਗਦਾ ਵੀ ਇੱਧਰ ਲਾਡੋ।
ਚਲੋ ਤੇ ਚੀਅਰਸ ਕਰੋ।
ਆ ਲਓ ਜੀ।
ਆ ਲਓ ਜੀ।
ਆ ਚੱਕੋ ਜੀ, ਆਪਾਂ ਬੰਦੇ ਘੈਂਟ ਆ।
ਆਹ ਤਾਂ ਇੱਕੋ ਜਿਹੇ ਖਤਮ ਹੋ ਗਿਆ। ਗਾਇਸ, ਹੁਣ ਤੁਸੀਂ ਦੱਸਣਾ ਵੀ ਕਿਹਨੇ ਜਾਂ ਪਹਿਲਾਂ ਪੀਤਾ। ਸਾਡੀ ਹੁਣ ਲੜਾਈ ਹੋ ਜਾਣੀ ਹੈ। ਤੁਸੀਂ ਸਾਨੂੰ ਦੱਸਣਾ ਵੀ ਕਿਹਨੇ ਪਹਿਲਾਂ ਪੀਤਾ। ਮੈਨੂੰ ਲੱਗਦਾ ਅਸੀਂ ਇਕੱਠਿਆਂ ਨੇ ਪੀਤਾ।
ਠੀਕ ਹੈ।
Thank you guys.